ਸਤਿ ਸ਼੍ਰੀ ਅਕਾਲ ਜੀ, Guri family kitchen ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਮੱਕੀ ਵਾਲੇ ਆਲੂ ਦੇ ਪਰੌਂਠੇ ਤੇ ਬਹੁਤ ਹੀ ਅਲੱਗ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਾਂਗੇ। ਤੇ ਚਲੋ ਆਪਾਂ ਕਰਦੇ ਹਾਂ ਬਣਾਉਣਾ ਸ਼ੁਰੂ। ਸਭ ਤੋਂ ਪਹਿਲਾਂ ਆਪਾਂ 4 ਆਲੂ ਲਏ ਸੀ, ਉਹਨਾਂ ਨੂੰ ਉਬਾਲ ਲਿਆ। ਉਬਾਲਣ ਤੋਂ ਬਾਅਦ ਠੰਡੇ ਕਰ ਲਏ ਤੇ ਉਹਨਾਂ ਦਾ ਛਿਲਕਾ ਉਤਾਰ ਲਿਆ। ਛਿਲਕਾ ਉਤਾਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਰੱਖਾਂਗੇ ਇੱਕ ਸਾਈਡ ਤੇ। ਤੇ ਆਪਾਂ ਇੱਥੇ ਲਿਆ ਇੱਕ ਬਰਤਨ, ਜਾਂ ਤੁਸੀਂ ਪਰਾਤ ਵੀ ਲੈ ਸਕਦੇ ਆ, ਖੁੱਲ੍ਹਾ ਬਰਤਨ ਲਿਆ। ਉਸ ਦੇ ਵਿੱਚ ਆਪਾਂ ਪਾਵਾਂਗੇ 2 ਕੱਪ ਮੱਕੀ ਦੇ ਆਟੇ ਦੇ, ਤੇ ਆਟੇ ਨੂੰ ਆਪਾਂ ਛਾਣ ਲਿਆ ਸੀਗਾ। ਤੇ ਇੱਥੇ ਆਪਾਂ 2 ਕੱਪ ਲੈ ਲੈਣੇ ਆ ਆਟੇ ਦੇ, ਤੇ 1.5 ਕੱਪ ਲਵਾਂਗੇ ਆਪਾਂ ਪਾਣੀ ਦਾ। ਤੇ ਆਪਾਂ ਨਾਪ ਇੱਕ ਹੀ ਰੱਖਣਾ, ਜਿਸ ਦੇ ਨਾਲ ਆਪਾਂ ਆਟਾ ਲਿਆ ਸੀ ਉਹਦੇ ਨਾਲ ਹੀ ਆਪਾਂ 1.5 ਕੱਪ ਪਾਣੀ ਦਾ ਲਵਾਂਗੇ। 2 ਚਮਚ ਆਪਾਂ ਪਾਵਾਂਗੇ ਤੇਲ, ਜਾਂ ਤੁਸੀਂ ਘੇ ਵੀ ਲੈ ਸਕਦੇ ਆ। ਤੇ ਆਪਾਂ ਪਾਣੀ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ, ਉਬਾਲ ਲੈਣਾ ਪਾਣੀ ਨੂੰ। ਦੇਖ ਸਕਦੇ ਆ ਤੁਸੀਂ, ਇਸ ਤਰ੍ਹਾਂ ਆਪਾਂ ਪਾਣੀ ਨੂੰ ਉਬਾਲ ਲਾਂਗੇ। ਤੇ ਗਰਮ ਪਾਣੀ ਦੇ ਨਾਲ ਹੀ ਆਪਾਂ ਆਟੇ ਨੂੰ ਗੁੰਨ ਲੈਣਾ। ਤੇ ਤੁਸੀਂ ਇਹਨੂੰ ਚਮਚ ਜਾਂ ਕੜਛੀ ਦੇ ਨਾਲ ਮਿਕਸ ਕਰਨਾ, ਹੱਥ ਦੇ ਨਾਲ ਨਹੀਂ, ਕਿਉਂਕਿ ਪਾਣੀ ਬਹੁਤ ਜ਼ਿਆਦਾ ਗਰਮ ਹੁੰਦਾ ਹੈ। ਤੇ ਇਸ ਕਰਕੇ ਆਪਾਂ ਇਹਨੂੰ ਕੜਛੀ ਜਾਂ ਚਮਚ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਪਾਣੀ ਆਪਾਂ ਥੋੜ੍ਹਾ ਥੋੜ੍ਹਾ ਹੀ ਪਾਵਾਂਗੇ, ਇੱਕਦਮ ਆਪਾਂ ਸਾਰਾ ਪਾਣੀ ਨਹੀਂ ਪਾਉਣਾ। ਤੇ ਆਟੇ ਨੂੰ ਵੀ ਆਪਾਂ ਮਿਕਸ ਕਰ ਲਿਆ। ਆਟੇ ਨੂੰ ਨਾ ਜ਼ਿਆਦਾ ਆਪਾਂ ਪਤਲਾ ਰੱਖਣਾ ਤੇ ਨਾ ਹੀ ਜ਼ਿਆਦਾ ਕਰੜਾ। ਤੇ ਲਓ ਜੀ, ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਦਾਂਗੇ ਠੰਡਾ ਹੋਣ ਵਾਸਤੇ। ਤੇ ਹੁਣ ਆਪਾਂ ਇੱਥੇ ਆਲੂਆਂ ਨੂੰ ਮੈਸ਼ ਕਰ ਲਾਂਗੇ, ਜਾਂ ਤੁਸੀਂ ਇਹਨੂੰ ਕੱਦੂਕਸ਼ ਕਰ ਲਓ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲੈਣਾ ਤਾਂ ਕਿ ਇਹਦੇ ਵਿੱਚ ਕੋਈ ਗੁਠਲੀ ਵਗੈਰਾ ਨਾ ਹੋਵੇ। ਜਿਸ ਤਰ੍ਹਾਂ ਆਪਾਂ ਆਟੇ ਦੇ ਪਰੌਂਠਿਆਂ ਵਾਸਤੇ ਤਿਆਰ ਕਰਦੇ ਹਾਂ, ਉਸੇ ਤਰ੍ਹਾਂ ਹੀ ਆਪਾਂ ਇਹ ਮਸਾਲਾ ਤਿਆਰ ਕਰਨਾ। ਤੇ ਆਲੂ ਵੀ ਮੈਸ਼ ਹੋ ਗਏ। ਹੁਣ ਆਪਾਂ ਇਸ 'ਚ ਪਾਵਾਂਗੇ ਨਮਕ, ਅੱਧਾ ਚਮਚ ਨਮਕ, ਥੋੜ੍ਹੀ ਜਿਹੀ ਆਪਾਂ ਪਾਈ ਹੈ ਲਾਲ ਮਿਰਚ, ਅੱਧੇ ਚਮਚ ਦੇ ਕਰੀਬ ਗਰਮ ਮਸਾਲਾ, ਥੋੜ੍ਹੀ ਜਿਹੀ ਅਜਵਾਇਣ ਪਾਈ ਹੈ, 2-3 ਚੁਟਕੀਆਂ, ਹਰੀ ਮਿਰਚ ਪੇਸਟ ਕੀਤੀ ਹੋਈ ਉਹ ਆਪਾਂ ਪਾ ਲਈ। ਤੇ ਇਸ 'ਚ ਆਪਾਂ ਪਾਈ ਹੈ ਸੁੱਕੀ ਮੇਥੀ, ਜਾਂ ਤੁਸੀਂ ਫਰੈਸ਼ ਵੀ ਲੈ ਸਕਦੇ ਹੋ ਹਰੀ ਮੇਥੀ, ਤੇ ਹਰਾ ਧਨੀਆ ਪਾਵਾਂਗੇ। ਤੇ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਲਓ ਜੀ, ਆਪਣੇ ਆਲੂ ਦਾ ਮਸਾਲਾ ਵੀ ਚੰਗੀ ਤਰ੍ਹਾਂ ਮਿਕਸ ਹੋ ਗਿਆ, ਕੋਈ ਇਹ 'ਚ ਗੁਠਲੀ ਨਹੀਂ ਹੈ, ਕੁਛ ਨਹੀਂ। ਤੇ ਇੱਧਰ ਆਪਣੇ ਆਟਾ ਵੀ ਦੇਖ ਸਕਦੇ ਆ ਠੰਡਾ ਹੋ ਗਿਆ ਤੇ ਬਹੁਤ ਹੀ ਸੌਫਟ ਹੈ। ਤੇ ਇਹਨੂੰ ਆਪਾਂ 5-6 ਮਿੰਟ ਵਾਸਤੇ ਹੱਥ ਦੇ ਨਾਲ ਚੰਗੀ ਤਰ੍ਹਾਂ ਮਲ ਲੈਣਾ, ਐ ਬਿਲਕੁਲ ਸੌਫਟ ਕਰ ਲਾਂਗੇ ਇਹਨੂੰ। ਤੇ ਗਰਮ ਪਾਣੀ ਆਪਾਂ ਇਸੇ ਕਰਕੇ ਪਾਇਆ ਸੀ ਤਾਂ ਕਿ ਇਹਦੇ ਨਾਲ ਆਟਾ ਜਿਹੜਾ ਉਹ ਬਹੁਤ ਹੀ ਨਰਮ ਰਹਿੰਦਾ ਤੇ ਇਹਦੇ ਨਾਲ ਪਰੌਂਠੇ ਵੀ ਆਪਣੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ। ਤੇ ਹੁਣ ਇੱਥੇ ਆਪਾਂ ਲੈ ਲਿਆ ਇੱਕ ਬਟਰ ਪੇਪਰ ਲਿਆ, ਜਾਂ ਤੁਸੀਂ ਕੋਈ ਵੀ ਪੋਲੀਥੀਨ ਲੈ ਸਕਦੇ ਆ।
ਤੇ ਹੁਣ ਆਪਾਂ ਬਣਾ ਲਿਆ ਪੇੜਾ। ਪੇੜਾ ਆਪਾਂ ਥੋੜ੍ਹਾ ਜਿਹਾ ਬੜਾ ਹੀ ਲਿਆ ਕਿਉਂਕਿ ਇਹ 'ਚ ਮਸਾਲਾ ਜਿਹੜਾ ਉਹ ਚੰਗੀ ਤਰ੍ਹਾਂ ਭਰ ਜੇ। ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਕਣਕ ਦਾ ਆਟਾ ਲਾ ਲੈਣਾ ਸੁੱਕਾ, ਤਾਂ ਕਿ ਰੋਟੀ ਆਪਾਂ ਨੂੰ ਜਦੋਂ ਬੇਲਾਂਗੇ ਤੇ ਆਸਾਨ ਰਵੇ ਪਰੌਂਠਾ ਬਣਾਉਣ ਦੇ ਵਿੱਚ। ਤੇ ਇਸ ਤਰ੍ਹਾਂ ਆਪਾਂ ਹਲਕਾ ਜਿਹਾ ਇਹਨੂੰ ਬੇਲ ਲੈਣਾ। ਤੇ ਹੁਣ ਆਪਾਂ ਇਸ ਦੇ ਵਿੱਚ ਭਰਾਂਗੇ ਮਸਾਲਾ। ਮਸਾਲਾ ਆਪਾਂ 1.5 ਚਮਚ ਦੇ ਕਰੀਬ ਲਿਆ, ਛੋਟਾ ਚਮਚ ਹੈ। ਤੇ ਇਹਨੂੰ ਹੁਣ ਆਪਾਂ ਚਾਰੋਂ ਪਾਸਿਓਂ ਕਵਰ ਕਰ ਲੈਣਾ ਚੰਗੀ ਤਰ੍ਹਾਂ। ਜਿੱਦਾਂ ਆਪਾਂ ਕਣਕ ਦੇ ਆਟੇ ਦੇ ਪਰੌਂਠੇ ਬਣਾਉਂਦੇ ਆ, ਉਸੇ ਤਰ੍ਹਾਂ ਹੀ ਆਪਾਂ ਇਹਨੂੰ ਬਣਾਵਾਂਗੇ। ਤੇ ਹਲਕਾ ਜਿਹਾ ਇਹਨੂੰ ਪ੍ਰੈਸ ਕਰ ਲਾਂਗੇ। ਤੇ ਥੋੜ੍ਹਾ ਜਿਹਾ ਆਪਾਂ ਆਪਣੇ ਹੱਥ 'ਤੇ ਪਾਣੀ ਲਾ ਲੈਣਾ ਤਲੀ 'ਤੇ, ਤਾਂ ਕਿ ਆਪਾਂ ਨੂੰ ਬੇਲਣ ਵਿੱਚ ਆਸਾਨੀ ਰਹੇ। ਤੇ ਇਹਨੂੰ ਆਪਾਂ ਉਂਗਲਾਂ ਨਾਲ ਜਾਂ ਤਲੀ ਦੇ ਨਾਲ ਇੱਦਾਂ ਗੋਲਾਈ 'ਚ ਬੇਲ ਲੈਣਾ ਤੇ ਥੋੜ੍ਹਾ ਥੋੜ੍ਹਾ ਪਾਣੀ ਲਾਈ ਜਾਵਾਂਗੇ ਇਹਨੂੰ। ਤੇ ਬਹੁਤ ਹੀ ਆਸਾਨੀ ਦੇ ਨਾਲ ਇੱਦਾਂ ਬੇਲ ਹੋ ਜਾਂਦਾ। ਦੇਖ ਸਕਦੇ ਜਿੱਦਾਂ ਥੋੜ੍ਹੇ ਥੋੜ੍ਹੇ ਕਰੈਕ ਆਉਣੇ ਸ਼ੁਰੂ ਹੁੰਦੇ ਆ ਤੇ ਥੋੜ੍ਹਾ ਜਿਹਾ ਪਾਣੀ ਲਾ ਲਓ ਇਹਨੂੰ ਤੇ ਫਿਰ ਬੇਲਣਾ ਸ਼ੁਰੂ ਕਰ ਦਿਓ। ਤੇ ਲਓ ਜੀ, ਆਪਾਂ ਪਰੌਂਠਾ ਆਪਣਾ ਬੇਲ ਲਿਆ ਤੇ ਇਸ ਤਰ੍ਹਾਂ ਆਪਾਂ ਉਤਾਰ ਲੈਣਾ ਇੱਥੋਂ। ਤੇ ਇੱਧਰ ਰੱਖਤਾ ਸੀ ਆਪਾਂ ਤਵਾ ਪਹਿਲਾਂ ਹੀ ਗਰਮ ਹੋਣ ਵਾਸਤੇ, ਤੇ ਤਵਾ ਆਪਣਾ ਗਰਮ ਹੈ। ਤੇ ਹੁਣ ਆਪਾਂ ਇਸ 'ਤੇ ਪਾਤਾ ਪਰੌਂਠਾ। ਤੇ ਥੋੜ੍ਹਾ ਜਿਹਾ ਇਹਨੂੰ ਜ਼ਿਆਦਾ ਟਾਈਮ ਲੱਗਦਾ ਪੱਕਣ ਵਾਸਤੇ ਮੱਕੀ ਦੇ ਆਟੇ ਨੂੰ, ਤੇ ਆਪਾਂ ਮੀਡੀਅਮ ਫਲੇਮ 'ਤੇ ਬਣਾਇਆ। ਤੇ ਜਿੱਦਾਂ ਹੀ ਬਬਲ ਆਉਣੇ ਸ਼ੁਰੂ ਹੋ ਜਾਣ ਤੇ ਆਪਾਂ ਇਹਦੀ ਸਾਈਡ ਚੇਂਜ ਕਰ ਦਾਂਗੇ। ਤੇ ਹੁਣ ਇਸ 'ਤੇ ਆਪਾਂ ਲਾ ਦੇਣਾ ਘੇ। ਦੇਖ ਸਕਦੇ ਹਾਂ ਬਹੁਤ ਹੀ ਵਧੀਆ ਪੱਕਿਆ ਆਪਣੇ ਪਰੌਂਠਾ। ਤੇ ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਵੀ ਘੇ ਲਾ ਦੇਣਾ। ਤੇ ਗੈਸ ਦਾ ਫਲੇਮ ਆਪਾਂ ਮੀਡੀਅਮ ਰੱਖਾਂਗੇ। ਤੇ ਮੀਡੀਅਮ ਫਲੇਮ 'ਤੇ ਆਪਾਂ ਪਰੌਂਠੇ ਨੂੰ ਬਣਾਇਆ। ਦੇਖ ਸਕਦੇ ਹੋ ਤੁਸੀਂ ਬਹੁਤ ਹੀ ਵਧੀਆ ਦੋਨੋਂ ਪਾਸਿਓਂ ਪੱਕਿਆ ਪਰੌਂਠਾ। ਤੇ ਇਹਨੂੰ ਹੁਣ ਆਪਾਂ ਕੱਢ ਲਾਂਗੇ ਪਲੇਟ ਦੇ ਵਿੱਚ। ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰ ਲੈਣੇ ਆ। ਤੇ ਦੂਜਾ ਪਰੌਂਠਾ ਵੀ ਮੈਂ ਇਸੇ ਤਰ੍ਹਾਂ ਹੀ ਬਣਾ ਲਿਆ ਸੀਗਾ ਤੇ ਕੋਈ ਵੀ ਕਰੈਕ ਵਗੈਰਾ ਕੁਛ ਨਹੀਂ ਆਇਆ। ਇਸੇ ਕਰਕੇ ਆਪਾਂ ਪਾਣੀ ਦੇ ਵਿੱਚ ਤੇਲ ਜਾਂ ਘੀ ਪਾਉਂਦੇ ਹਾਂ ਤਾਂ ਕਿ ਆਟਾ ਜਿਹੜਾ ਸੋਫਟ ਰਵੇ। ਤੇ ਲਓ ਜੀ, 2 ਕੱਪ ਆਟਿਆਂ ਤੋਂ ਆਪਣੇ 8 ਤੋਂ 9 ਪਰੌਂਠੇ ਬਣ ਕੇ ਤਿਆਰ ਹੋਏ ਆ। ਤੇ ਤੁਸੀਂ ਦੇਖ ਸਕਦੇ ਆ ਬਹੁਤ ਹੀ ਸੋਫਟ ਹੈ ਤੇ ਵਿੱਚ ਆਪਣੇ ਆਲੂਆਂ ਦਾ ਮਸਾਲਾ ਜਿਹੜਾ ਉਹ ਵੀ ਬਹੁਤ ਹੀ ਵਧੀਆ ਚਾਰੋਂ ਪਾਸਿਓਂ ਹੈ ਪੂਰਾ ਭਰਿਆ ਤੇ ਪਰੌਂਠੇ ਵੀ ਪੂਰੇ ਪੱਕੇ ਆ, ਕੋਈ ਵਿੱਚੋਂ ਆਟਾ ਨਹੀਂ ਕੱਚਾ ਹੈਗਾ। ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ। ਇਹਨੂੰ ਤੁਸੀਂ ਦਹੀਂ ਜਾਂ ਮੱਖਣ ਦੇ ਨਾਲ ਖਾ ਸਕਦੇ ਆ, ਚਾਹ ਦੇ ਨਾਲ ਵੀ ਖਾ ਸਕਦੇ ਆ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ। ਇਸ ਤਰੀਕੇ ਦੇ ਨਾਲ ਜਿੱਦਾਂ ਆਪਾਂ ਕਣਕ ਦੇ ਆਟੇ ਦੇ ਬਣਾਉਂਦੇ ਆ, ਉਸੇ ਤਰ੍ਹਾਂ ਹੀ ਬਣ ਕੇ ਤਿਆਰ ਹੁੰਦੇ ਆ। ਤੇ ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤੇ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਆਵਾਂਗੇ ਕਿਸੇ ਹੋਰ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।